ਕੀ ਕਹਿਣਾ ਚਾਹੋਗੇ ਬਾਈ ਜੀ?
ਪਾਰਕ ਦੇ ਵਿੱਚ ਆਸੇ-ਪਾਸੇ ਗੰਦਗੀ ਹੈਗੀ ਹੈ ਜੀ, ਉਹਦੀ ਕੋਈ ਸਾਫ ਸਫਾਈ ਹੈ ਨਹੀਂ ਜੀ। ਉਹਨੂੰ ਧਿਆਨ ਦੇ ਵਿੱਚ ਰੱਖ ਕੇ ਉਹਦਾ ਫਿਲਹਾਲ ਤੁਸੀਂ ਆਪ ਇੱਥੇ ਵੇਖ ਸਕਦੇ ਹੋ ਕਈ ਧੂੰਆਂ, ਪੰਨੇ ਸੜੀ ਜਾਂਦੇ ਆ ਔਰ ਸਕੂਲ ਦੇ ਨਾਲ ਹੀ ਇੱਥੇ ਗੰਦਗੀ ਦਾ ਢੇਰ ਲੱਗਿਆ ਹੁੰਦਾ। ਸਵੇਰੇ ਬੱਚੇ ਸਕੂਲੇ ਜਾਂਦੇ ਨੇ, ਉਹਦਾ ਵੀ ਕੋਈ ਖਿਆਲ ਨਹੀਂ। ਵੋਟਾਂ ਦੀ ਲੋਕਾਂ ਨੂੰ ਪਈ ਹੋਈ ਹੈ, ਕੋਈ ਸਾਫ ਸਫਾਈ ਹੈ ਨਹੀਂ।
ਠੀਕ ਹੈ।
ਮੈਂ ਅਮਨ ਚੁਚਰਾ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦਾ ਕਿ ਸਫਾਈ ਕਰਮਚਾਰੀਆਂ ਨੂੰ ਅਤੇ ਕਮੇਟੀ ਨੂੰ ਖਾਸ ਹਦਾਇਤ ਦਿੱਤੀ ਜਾਵੇ ਕਿ ਜਿਹੜੀ ਇਹ ਕੂੜਾ ਇਕੱਠਾ ਕਰਕੇ ਢੇਰੀ ਲਾ ਕੇ ਇਹਦੇ ਤੇ ਅੱਗ ਲਾਉਂਦੇ ਆ, ਇਹ ਸ਼ਰੇਆਮ ਜਿੱਥੋਂ ਦੀ ਕਾਨੂੰਨਾਂ ਦੀ ਅਵਹੇਲਨਾ ਹੈ, ਨਾਲ ਦੀ ਨਾਲ ਹੀ ਇਹ ਪੋਲਿਊਸ਼ਨ ਕ੍ਰੀਏਟ ਕਰਦੇ ਹੈ ਅਤੇ ਸਾਹ ਦੀਆਂ ਬਿਮਾਰੀਆਂ ਨੂੰ ਉਤਕਰਸ਼ ਕਰਦੇ ਹੈ। ਸੋ ਮੈਂ ਦੁਬਾਰਾ ਪ੍ਰਸ਼ਾਸਨ ਅਤੇ ਨਾਲ ਹੀ ਨਾਲ ਸਫਾਈ ਕਰਮਚਾਰੀਆਂ ਨੂੰ ਵੀ ਗੁਜ਼ਾਰਿਸ਼ ਕਰਾਂਗਾ ਕਿ ਕਿਰਪਾ ਕਰਕੇ ਇਸ ਕੂੜੇ ਦੇ ਢੇਰ ਨੂੰ ਅੱਗ ਨਹੀਂ ਭੇਂਟ ਨਾ ਕੀਤਾ ਜਾਵੇ।
ਹਾਂ, ਗਲਤ ਹੈ ਜੀ ਇਹ, ਪਰ ਸਫਾਈ ਕਰਾਉਣੀ ਚਾਹੀਦੀ ਹੈ ਡੀਸੀ ਸਾਹਿਬ ਨੂੰ ਕਹਿ ਕੇ, ਇਹਨਾਂ ਨੂੰ ਕਮੇਟੀਆਂ ਨੂੰ ਕਹਿ ਕੇ। ਪਾਰਕ ਦੇ ਹੁੰਦੀ ਸੈਰ ਸਪਾਟੇ ਵਾਸਤੇ ਹੁੰਦਾ ਤੇ ਗੰਦ ਪਾ ਛੱਡੇ ਸਾਰੇ ਆਸੇ ਪਾਸੇ।
ਬਾਈ, ਇਹ ਪਾਰਕ
ਇਹ ਪਾਰਕ ਦੀ ਸਫਾਈ ਚਾਹੀਦੀ ਹੈ ਜੀ। ਇੱਥੇ ਬਹੁਤ ਗੰਦਗੀ ਪਾ ਰੱਖੀ ਆ, ਇਹ ਇਸ ਤਰ੍ਹਾਂ ਨਹੀਂ ਚਾਹੀਦਾ। ਉਧਰ ਇੱਕ ਪਾਸੇ ਅੱਗ ਲਾਈ ਪਈ ਆ, ਧੂੰਆਂ ਰੋਲ ਹੋ ਰਿਹਾ, ਪਬਲਿਕ ਨੂੰ ਬਹੁਤ ਮੁਸ਼ਕਲ ਹੋ ਰਹੀ ਹੈ। ਬਿਲਕੁਲ ਰੋਡ ਦੇ ਉੱਤੇ ਧੂੰਆਂ ਰੋਲ ਹੈ।
ਠੀਕ ਹੈ।
ਅੱਗ ਬਹੁਤ ਮਾੜੀ ਚੀਜ਼ ਹੈ ਜਿਹੜੀ ਲਾਤੀ, ਪ੍ਰਦੂਸ਼ਣ ਫੈਲਾ ਰਹੀ ਹੈ ਜੀ। ਬੰਦੇ ਅੱਗੇ ਹੀ ਸਾਹ ਤੋਂ ਬਹੁਤ ਦੁਖੀ ਆ, ਸਾਹ ਨਹੀਂ ਆਉਂਦੇ ਪਏ, ਚੜ ਜਾਂਦਾ ਬੰਦਿਆਂ ਨੂੰ। ਬਹੁਤ ਮਾੜੀ ਗੱਲ ਹੈ, ਇਹਨੂੰ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਅੱਗ ਬਾਰੇ ਵੀ ਨਾ ਲਾਣੀ ਚਾਹੀਦੀ, ਹੋਰ ਕੀ।